ਨਗਰ ਨਿਗਮ ਅੱਜ ਆਉਣਾ ਪੈ ਗਿਆ ਕਿਉਂਕਿ ਇਹਨਾਂ ਨੇ ਨਵੀਂ ਖੋਜ ਕੱਢੀ ਆ ਭ੍ਰਿਸ਼ਟਾਚਾਰ ਦੀ। ਦੂਜੇ ਦੇ ਖਾਤਿਆਂ ਵਿੱਚ ਪੈਸੇ ਪਾਓ ਤੇ ਪੈਸੇ ਕਮਾਓ। ਘਪਲੇ ਵੱਡੇ ਵੱਡੇ ਦੇਖੇ ਮੈਂ, ਆਹ ਬਿਲਡਿੰਗਾਂ ਬਣਾਉਣ ਦੇ ਵਿੱਚ ਘਪਲੇ ਕਰਦੇ ਆ, ਫੜੀਆਂ ਤੋਂ ਪੈਸੇ ਲਈ ਜਾਂਦੇ ਆ ਵਿਚਾਰਿਆਂ ਤੋਂ ਕਰਾ, ਤੇ ਰੱਜੇ ਨਹੀਂ ਹਜੇ ਵੀ ਕਰਾ।
ਕਾਰਵਾਈ ਦੇ ਹੁਕਮ ਹੋ ਗਏ ਨੇ ਟੀਟੂ ਜੀ।
ਕਾਰਵਾਈ ਉਹੀ ਗੱਲਬਾਤ ਆ, ਮਾੜੇ ਬੰਦੇ ਦੇ ਮੇਰੇ ਵਰਗੇ ਦੇ ਤਿੰਨ ਚਾਰ ਦੇ ਪਰਚਾ ਪਾ ਦਿਓ, ਕਾਰਵਾਈ ਹੋ ਗਈ ਨਾ। ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਗਮ ਅੱਜ ਆਉਣਾ ਪੈ ਗਿਆ ਕਿਉਂਕਿ ਇਹਨਾਂ ਨੇ ਨਵੀਂ ਖੋਜ ਕੱਢੀ ਆ ਭ੍ਰਿਸ਼ਟਾਚਾਰ ਦੀ। ਦੂਜੇ ਦੇ ਖਾਤਿਆਂ ਵਿੱਚ ਪੈਸੇ ਪਾਓ ਤੇ ਪੈਸੇ ਕਮਾਓ ਤੇ ਕਮਿਸ਼ਨ ਲਓ। ਤੇ ਟੀਟੂ ਬਾਣੀਆ ਇਹਨਾਂ ਨੂੰ ਬੇਨਤੀ ਕਰਦਾ ਮੈਂ, ਇੱਦਾਂ ਦੀ ਸਕੀਮ ਜਦੋਂ ਦੁਬਾਰਾ ਕੱਢੋਗੇ, ਆ ਮੈਂ ਚੈੱਕ ਬੁੱਕ ਲੈ ਕੇ ਆਇਆ ਵਾਂ, ਮੇਰਾ ਨਾਮ ਵੀ ਵਿੱਚ ਪਾ ਦਿਓ ਕਰਾ। ਹੁਣ ਨਵੀਂ ਸਕੀਮ ਜਦੋਂ ਬੰਦਾ ਕੱਢਦਾ ਵਾ, ਨਵੀਆਂ ਖੋਜਾਂ ਜਦੋਂ ਬੰਦਾ ਕਰਦਾ ਵਾ, ਤਾਂ ਸਾਨੂੰ ਕੀ ਕਰਨਾ ਚਾਹੀਦਾ ਵਾ? ਸਾਨੂੰ ਚਾਹੀਦਾ ਵੀ ਉਹਨਾਂ ਨੂੰ ਗੁਲਦਸਤੇ ਦਿਓ। ਅੱਜ ਮੈਂ ਗੁਲਦਸਤਾ ਉਹਨਾਂ ਵਾਸਤੇ ਲੈ ਕੇ ਆਇਆ ਵਾਂ ਵੀ ਘਪਲੇ ਵੱਡੇ ਵੱਡੇ ਦੇਖੇ ਮੈਂ, ਆਹ ਬਿਲਡਿੰਗਾਂ ਬਣਾਉਣ ਦੇ ਵਿੱਚ ਘਪਲੇ ਕਰਦੇ ਆ, ਗ੍ਰਾਂਟਾਂ ਆਈਆਂ ਉਹਨਾਂ 'ਚ ਘਪਲੇ ਕਰਕੇ, ਸੜਕਾਂ ਬਣਾਉਣ 'ਚ ਘਪਲੇ ਕਰਕੇ, ਆਹ ਰੇਹੜੀਆਂ ਵਾਲੇ ਤੋਂ, ਫੜੀਆਂ ਵਾਲੇ ਤੋਂ ਪੈਸੇ ਲਈ ਜਾਂਦੇ ਆ ਵਿਚਾਰਿਆਂ ਤੋਂ ਕਰਾ, ਤੇ ਰੱਜੇ ਨਹੀਂ ਹਜੇ ਵੀ ਕਰਾ। ਹੁਣ ਇਹਨੇ ਨਵੀਂ ਖੋਜ ਕਰਤੀ ਆ ਤੇ ਟੀਟੂ ਬਾਣੀਆ ਆਹ ਗੱਲ ਕਹਿੰਦਾ ਵਾ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਇੱਥੇ ਚੰਗੇ ਅਫਸਰ ਵੀ ਹੈਗੇ ਆ ਜਿਨ੍ਹਾਂ ਨੂੰ ਅਸੀਂ ਸਲੂਟ ਕਰਦੇ ਆ, ਮਾੜੇ ਵੀ ਹੈਗੇ ਆ। ਮੈਂ ਤਾਂ ਇੱਕ ਬੇਨਤੀ ਹੋਰ ਕਰਦਾ ਵਾਂ ਵੀ ਤੁਹਾਡੀ ਲੱਖਾਂ ਰੁਪਏ ਤਨਖਾਹ ਵਾ, ਤੁਸੀਂ ਭ੍ਰਿਸ਼ਟਾਚਾਰ ਫੇਰ ਨਹੀਂ ਛੱਡਦੇ ਕਰਾ। ਤੁਸੀਂ ਭ੍ਰਿਸ਼ਟਾਚਾਰ ਕਰਕੇ ਆਪਦੇ ਬੱਚਿਆਂ ਨੂੰ ਵੱਡੇ ਸਕੂਲਾਂ ਦੇ ਵਿੱਚ ਪਾ ਲਓਗੇ ਕਰਾ, ਉਹਨਾਂ ਨੂੰ ਕੇਲੇ ਖਵਾ ਲਓਗੇ ਕਰਾ, ਉਹਨਾਂ ਨੂੰ ਬਰਫੀਆਂ ਖਵਾ ਦੋਗੇ, ਉਹਨਾਂ ਨੂੰ ਕਾਰਾਂ ਲਾ ਦੋਗੇ, ਪਰ ਖੁਸ਼ੀ ਨਹੀਂ ਮਿਲਣੀ ਤੁਹਾਨੂੰ ਖੁਸ਼ੀ ਨਹੀਂ ਮਿਲਣੀ ਕੋਈ ਕਰਾ। ਅਸੀਂ ਲੋਕ, ਆਮ ਲੋਕ ਪੰਜੀ ਪੰਜੀ ਪਿੱਛੇ ਮਰ ਰਹੇ ਅਸੀਂ ਕਰਾ। ਅਸੀਂ ਸਾਡੇ ਆ ਪੰਜਾਬ ਦਿਨੋਂ ਦਿਨ ਕਰਜ਼ 'ਚ ਡੁੱਬ ਰਿਹਾ ਵਾ, ਸਰਕਾਰਾਂ ਨੂੰ ਕਰਜ਼ੇ ਲੈਣੇ ਪੈਂਦੇ ਆ। ਤੇ ਸਾਡੇ ਜਿਹੜੇ ਆਹ ਜ਼ੋਨ ਡੀ ਦੀਆਂ ਨਵੀਆਂ ਨਵੀਆਂ ਖੋਜਾਂ ਕਰਦੇ ਨੇ ਤੇ 2 ਸਾਲ ਹੋ ਗਏ। ਮੈਨੂੰ ਨਾ ਇੱਕ ਪੱਤਰਕਾਰ ਵੀਰ ਮਿਲਿਆ, ਮੈਨੂੰ ਕਹਿੰਦਾ ਪ੍ਰੈਸ ਨੋਟ ਲੈ ਕੇ ਆਇਆ ਵਾਂ ਵੀ ਅੱਜ ਧਰਨਾ ਲਾਉਣ ਆਇਆ ਵਾਂ। ਮੈਂ ਕਿਹਾ ਪ੍ਰੈਸ ਨੋਟ ਐਡਾ ਵੱਡਾ ਘਪਲਾ ਕੀਤਾ ਆਇਆ ਵਾ, ਪ੍ਰੈਸ ਨੋਟ ਬਣਾਉਣ ਲੱਗੇ ਤਾਂ 1.5 ਸਾਲ ਲੱਗ ਜੂਗਾ ਕਰਾ। ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿੰਨੇ ਦਾ ਵਾ। ਕੋਈ 1.60 ਕਹੀ ਜਾਂਦਾ ਕਰੋੜ, ਕੋਈ 4 ਕਹਿੰਦਾ ਵਾ। ਮੈਂ ਤਾਂ ਬੇਨਤੀ ਕਰਦਾ ਵਾਂ, ਇਹਨਾਂ ਦੇ ਸਾਰੇ ਕੰਮਾਂ ਦੀ ਭਗਵੰਤ ਮਾਨ ਜੀ ਜਾਂਚ ਹੋਣੀ ਚਾਹੀਦੀ ਹੈ।
ਪਰ ਕਾਰਵਾਈ ਦੇ ਹੁਕਮ ਹੋ ਗਏ ਨੇ ਟੀਟੂ ਜੀ।
ਆ ਸਾਡੇ ਲੋਕਾਂ ਦਾ ਪੈਸਾ ਵਾ। ਕਾਰਵਾਈ ਉਹੀ ਗੱਲਬਾਤ ਆ, ਮਾੜੇ ਬੰਦੇ ਦੇ ਮੇਰੇ ਵਰਗੇ ਦੇ ਤਿੰਨ ਚਾਰ ਦੇ ਪਰਚਾ ਪਾ ਦਿਓ, ਕਾਰਵਾਈ ਹੋ ਗਈ ਨਾ। ਟੀਟੂ ਬਾਣੀਆ ਹਾਈ ਕੋਰਟ ਜਾਊਗਾ, ਟੀਟੂ ਬਾਣੀਆ ਅਦਾਲਤ ਵਿੱਚ ਜਾਊਗਾ। ਮੈਂ ਕਾਗਜ਼ ਇਕੱਠੇ ਕਰ ਰਿਹਾ ਮਗਰ। ਕਾਰਵਾਈ ਕੀ ਹੁੰਦੀ ਹੈ? ਕਾਰਵਾਈ ਕਰਾ ਆ 52 ਬੰਦੇ ਜਿਨ੍ਹਾਂ ਦੇ ਖਾਤੇ 'ਚ ਪੈਸੇ ਗਏ ਆ, ਉਹ ਸਰਾਸਰ ਗੁਨਾਹਗਾਰ ਆ, ਉਹਨਾਂ ਦੇ 52 ਦਾ ਪਰਚਾ ਕੱਟੋ ਕਰਾ। ਜੋ ਲਿਖ ਕੇ ਦੇਣਗੇ ਆਪੇ ਦੱਸਣਗੇ। ਨਾਲੇ ਇਹਦੇ ਵਿੱਚ ਇਕੱਲੇ ਕਰਮਚਾਰੀ ਨਹੀਂ ਮਿਲੇ ਹੋਏ, ਟੀਟੂ ਬਾਣੀਆ ਤੁਹਾਨੂੰ ਦੱਸਦਾ ਵਾ ਪੱਤਰਕਾਰੋ ਵੀਰੋ, ਇਹਦੇ ਵਿੱਚ ਵੱਡੇ ਵੱਡੇ ਅਫਸਰ ਮਿਲੇ ਹੋਏ ਨੇ ਕਰਾ, ਇਹਦੇ ਵਿੱਚ ਲੀਡਰ ਮਿਲੇ ਹੋਏ ਨੇ। ਆਪਾਂ ਐਮਸੀ ਕਿਉਂ ਬਣਾਉਂਦੇ ਆ? ਆਪਾਂ ਮੇਅਰ ਕਿਉਂ ਬਣਾਉਂਦੇ ਆ? ਆਪਾਂ ਐਮਐਲਏ ਕਿਉਂ ਬਣਾਉਂਦੇ ਆ? ਉਹ ਕਿੱਥੇ ਗਏ ਸੀਗੇ ਜਦੋਂ 2 ਸਾਲ ਲਗਾਤਾਰ ਭ੍ਰਿਸ਼ਟਾਚਾਰ ਹੁੰਦਾ ਰਿਹਾ ਇੱਥੇ ਕਰਾ? ਕਿੱਥੇ ਗਏ ਸੀ ਉਹ ਕਰਾ? ਅੱਜ ਟੀਟੂ ਬਾਣੀਆ ਦਾ ਯਾਨੀ ਖੂਨ ਮੱਚੀ ਜਾਂਦਾ ਵਾ ਕਰਾ, ਕਿਉਂਕਿ ਸਾਡੇ ਲੋਕ ਆਮ ਬਾਹਰ ਭੱਜ ਰਹੇ ਨੇ ਕਰਾ, ਕੈਨੇਡਾ ਜਾ ਰਹੇ ਆ, ਅਮਰੀਕਾ ਜਾ ਰਹੇ ਆ, ਆਹ ਸਾਡੇ ਪੰਜਾਬ ਨੂੰ ਲੁੱਟ ਰਹੇ ਆ, ਸਾਡਾ ਟੈਕਸ ਰੂਪੀ ਪੈਸਾ ਲੁੱਟਿਆ ਜਾ ਰਿਹਾ ਕਰਾ ਅੱਜ ਕਰਾ। ਹਾਂ, ਪਰ ਇੱਕ ਗੱਲ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵਾਂ, ਦੋਸਤੋ, ਮੈਂ ਰਾਤ ਨੂੰ ਸੌਂਦਾ ਨਹੀਂ ਪੰਜਾਬ ਬਚਾਉਣਾ ਮਗਰਾ, ਤੇ ਨਾ ਮੈਂ ਤੁਹਾਨੂੰ ਸੌਣ ਦਵਾਂ ਕਰਾ ਭ੍ਰਿਸ਼ਟਾਚਾਰੀਆਂ ਨੂੰ। ਆਹ ਚੀਜ਼ ਮੇਰੀ ਹਮੇਸ਼ਾ ਮਾਈਂਡ ਦੇ ਵਿੱਚ ਰਹੂਗੀ ਕਰਾ, ਤੇ Titu Bania ਕੁਛ ਕਰਨਾ ਪੈ ਜੇ, ਇਹਨਾਂ ਦੇ ਪਰਚਾ ਕਟਾ ਕੇ ਹਟੂਗਾ ਕਰਾ ਇਹਨਾਂ ਸਾਰਿਆਂ ਦੇ।
ਹੁਣ ਤੁਸੀਂ ਮਿਲੇ ਹੋ ਨਗਰ ਨਿਗਮ ਕਮਿਸ਼ਨਰ ਨੂੰ?
ਹੁਣ ਆ ਬੁੱਕਾ ਕਿਹਨਾਂ ਨੂੰ ਲੈ ਕੇ ਆਏ ਹੋ?
ਬੁੱਕਾਂ ਤਾਂ ਜੀ ਆਹੀ ਲੈਣਗੇ ਕਿਰਾ ਜਿਨ੍ਹਾਂ ਨੇ ਖੋਜ ਕੀਤੀ ਹੈ ਨਵੀਂ ਦੀ। ਹੁਣ ਦੇਖਦਾ ਬੁੱਕਾਂ ਮੈਂ ਤੋਂ ਲੈਂਦਾ ਕਿਹੜਾ ਵਗਰਾ। ਜਿਨ੍ਹਾਂ ਨੇ ਖੋਜ ਕੀਤੀ ਆ ਉਹਨਾਂ ਦਾ ਮਾਨ ਸਨਮਾਨ ਬਣਦਾ ਵਾ। ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ ਵਾ, ਇਹਨਾਂ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਜਾਵੇ ਕਰਾ।
ਆ ਇੱਕ
ਆਹ ਰੇਹੜੀ ਫੜੀਆਂ ਤੋਂ ਪੈਸੇ ਖਾ ਖਾ ਕੇ ਨਿਰਜੇ।
ਇਹ ਜਿਹੜੇ ਚੈੱਕ ਫੜਿਆ ਹੋਇਆ ਤੇ ਚੈੱਕ ਕਿਹਨੂੰ ਦੇਣਾ ਹੁਣ ਖਾਸ?
ਆਹ ਉਹ ਚੈੱਕ ਨਹੀਂ ਮੈਂ ਦੇਣਾ, ਆਹ ਤਾਂ ਮੈਂ ਲੈ ਕੇ ਆਇਆ ਵੀ ਇੱਦਾਂ ਦੀ ਸਕੀਮ ਦੁਬਾਰਾ ਕੱਢੋਗੇ ਨਾ, Titu Bania ਦਾ ਵੀ ਖਾਤੇ 'ਚ ਨਾਂ ਪਾ ਲਿਓ।
ਹਾਂ, ਅੱਛਾ।
ਆਉਣ ਦਿਓ ਪੈਸਾ, ਆਉਣ ਦਿਓ।
ਅੱਛਾ, ਹੁਣ Titu Bania ਇਦਾਂ ਦਾ ਪੈਸਾ ਲਊਗਾ?
ਬੜੇ ਸਾਨੂੰ ਵੀ ਭੁੱਖ ਲੱਗਦੀ ਆ, ਸਾਡੇ ਵੀ ਢਿੱਡ ਲੱਗੇ ਹੋਏ ਆ। ਸਾਡਾ ਪੰਜਾਬ ਤਾਂ ਦਿਨੋਂ ਦਿਨ ਬਰਬਾਦ ਹੁੰਦਾ ਜਾਂਦਾ ਵਾ, ਸਾਡਾ ਪੰਜਾਬ ਦਾ ਕਰਾਂ। ਸਾਡੇ ਵੀ ਢਿੱਡ ਲੱਗੇ ਹੋਏ ਆ, ਸਰੇਆਮ ਮੰਗਦੇ ਆ, ਕੋਈ ਚੋਰੀ ਛਪੇਰੇ ਨਹੀਂ ਮੰਗਦੇ। ਇਹ ਤਾਂ ਕਹਿੰਦੇ ਖਾਤੇ 'ਚ ਪਾਓ ਸਾਡੇ ਵੀ ਕਰਾ, ਕਰੋੜ ਰੁਪਇਆ ਪਾਓ, ਕਮਿਸ਼ਨ ਦੱਸੋ ਕੀ ਆ, ਕਮਿਸ਼ਨ ਲਓ, ਕਮਿਸ਼ਨ ਪਹਿਲਾਂ ਦੇ ਦਿੰਦੇ ਆ।
ਕੀ ਲੱਗਦਾ ਜਿਨ੍ਹਾਂ ਨੇ ਘਟਾਲਾ ਕੀਤਾ ਨੌਕਰੀਆਂ ਤੋਂ ਕੱਢੇ ਜਾਣੇ ਚਾਹੀਦੇ ਆ?
ਮੈਂ ਕਹਿੰਦਾ ਉਹਨਾਂ ਨੂੰ ਭਾਰਤ ਛੱਡਣ ਦਾ ਆਦੇਸ਼ ਦੇਣਾ ਚਾਹੀਦਾ ਵਾ ਕਰਾ, ਭਾਰਤ ਛੱਡਣ ਦਾ ਆਦੇਸ਼ ਵੀ ਇੱਥੇ ਤੁਸੀਂ ਨਾ ਰਹੋ ਕਰਾ, ਤੁਸੀਂ ਤਾਂ ਹੋਰਾਂ ਮੁਲਕਾਂ ਦੇ ਵਿੱਚ ਜਾਓ। ਇਹਨਾਂ ਨੂੰ ਤਾਂ ਪਾਕਿਸਤਾਨ ਭੇਜ ਦਿਓ ਕਰਾ, ਇਹਨਾਂ ਨੂੰ ਕਰਾ, ਉੱਥੇ ਕਰੀ ਚੱਲਣਗੇ ਕਮਲੇ। ਇੰਨੀਆਂ ਲੱਖਾਂ ਰੁਪਏ ਦੀ ਤਨਖਾਹ ਨੇ ਕਰਾ, ਚੰਗੇ ਅਫਸਰ ਵੀ ਬਹੁਤ ਨੇ ਕਰਾ, ਉਹਨਾਂ ਦੀ ਪ੍ਰਸ਼ੰਸਾ ਕਰਦਾ Titu Bania।
ਤੇ ਰਿਕਵਰੀ ਦੀ ਮੰਗ ਕਰਦੇ ਹੋ?
ਹੈ, ਮੈਂ ਕਹਿੰਦਾ ਜੀ ਇਹਦੇ ਜਾਂਚ ਹੋਣੀ ਚਾਹੀਦੀ ਹੈ ਵੱਡੇ ਪੱਧਰ ਤੇ, ਜਾਂ ਜਾਂਚ ਆਹ ਕਰ ਲੈਣ, ਜਾਂ ਫਿਰ ਮੈਂ ਆਪਦੇ ਤਰੀਕੇ ਨਾਲ ਬਾਈ ਮੈਂ ਤਾਂ ਟੇਢੀ ਉਂਗਲ ਪਾ ਕੇ ਕਰਦਾ ਵਾਂ, ਫਿਰ ਤਾਂ ਮੈਂ ਟੇਢੀ ਉਂਗਲ ਕਰੂੰਗਾ ਹੀ ਕਰੂੰਗਾ, ਬਸ ਸਿੱਧੀ ਗੱਲ।
ਰਿਕਵਰੀ ਦੀ ਮੰਗ ਕਰਦੇ ਹੋ? ਹਾਂਜੀ ਸਰ, ਸ਼ੁਭ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਦੀਪਕ ਗੋਇਲ ਹੈ।
ਕਿਹਨਾਂ ਦੇ ਪੀਓ ਤੁਸੀਂ?
ਕਮਿਸ਼ਨਰ ਸਾਹਿਬ ਦੇ।
ਕਮਿਸ਼ਨਰ ਦਾ। ਤੁਹਾਨੂੰ ਬੁੱਕਾ ਦਿੱਤਾ ਗਿਆ ਅੱਜ ਸਮਾਜ ਸੇਵੀ Titu Bania ਵੱਲੋਂ, ਕੀ ਕਿਹਾ ਗਿਆ?
ਵਧੀਆ ਚੀਜ਼ ਹੈ ਜੀ। ਹੁਣ ਕਮਿਸ਼ਨਰ ਸਾਹਿਬ ਦਾ ਫਰਾਡ ਫੜਿਆ ਜੀ ਉਹਨਾਂ ਦਾ, ਕਮਿਸ਼ਨਰ ਸਾਹਿਬ ਨੂੰ ਨੌਲੇਜ ਚ ਲਿਆਵਾਂਗੇ ਜੀ, ਆਏ ਸੀ ਬਸ।
ਕੌਣ ਕੀ ਕਹਿ ਕੇ ਗਏ ਹੈ?
ਬਾਕੀ ਉਹ ਤੁਹਾਡੇ ਸਾਹਮਣੇ ਹੀ ਹੈ ਜੀ।
ਆਓ, ਕੀ ਕਿਹਾ ਕੀ ਹੈ ਜੀ ਮਤਲਬ?
ਉਹ ਤਾਂ ਕਹਿੰਦੇ ਵੀ ਫਰਾਡ ਫੜੋ ਬਸ, ਫਰਾਡ ਫੜ ਲਿਆ ਜੀ ਅਸੀਂ। ਹੋਰ ਵੀ ਕਮਿਸ਼ਨਰ ਸਾਹਿਬ ਚੈੱਕ ਕਰਵਾਉਣਗੇ ਸਾਰਾ ਕੁਛ।
ਤੇ ਆਹ ਇੱਕ ਬੁੱਕਾ ਦੇ ਕੇ ਗਏ, ਕਾਹਦੇ ਲਈ ਦੇ ਕੇ ਗਏ ਨੇ?
ਚਲੋ ਹੁਣ ਕੀ ਕਹਿਣਾ, ਉਹਨਾਂ ਨੇ ਬੁੱਕਾ ਦੇ ਗਏ ਬਸ। ਕਮਿਸ਼ਨਰ ਸਾਹਿਬ ਨੂੰ ਦੇਣ ਨੂੰ ਕਿਹਾ, ਦੇ ਦਾਂਗੇ, ਕਮਿਸ਼ਨਰ ਸਾਹਿਬ ਨੂੰ ਦੇ ਦਾਂਗੇ।
ਠੀਕ। ਇੱਕ ਚੈੱਕ ਬੁੱਕ ਵੀ ਲੈ ਕੇ ਆਏ ਸੀ ਨਾਲ।
ਦੇ ਦਾਂਗੇ। ਚੈੱਕ ਬੁੱਕ ਤਾਂ ਨਹੀਂ ਦਿੱਤੀ ਜੀ, ਚੈੱਕ ਬੁੱਕ ਲੈ ਕੇ ਵਾਪਸ।
ਅੱਛਾ, ਉਹ ਕਾਹਦੇ ਲਈ ਲਿਆਏ ਸੀ ਵੈਸੇ?
ਉਹ ਕਹਿੰਦੇ ਸਾਨੂੰ ਵੀ ਦੇ ਦਿਓ ਜੀ ਪੈਸੇ। ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਕਮਿਸ਼ਨਰ ਸਾਹਿਬ ਜਾਣ ਦੇ ਸੀਪੀ ਸਾਹਿਬ ਨੂੰ ਲਿਖਤੀ ਚਿੱਠੀ ਆਪ ਹੀ ਦੇਖ ਕਰਨਗੇ, ਉਹਨਾਂ ਦੀ FIR ਦਰਜ ਕਰਾਉਣਗੇ, ਕਰਵਾਉਣ ਦੀ ਲਿਖਤੀ।
ਠੀਕ।